ਕੋ ਦਮਾਂ ਦੇ ਸਵੇਰ ਰਾਤਾਂ ਨੂੰ ਸ਼ਿਵਮਾ ਦਾ ਕਾਂਗਰਸ ਛੱਡਦਾ ਸਵੇਰੇ ਉਹਨਾਂ ਨੇ ਖਿਲਾਫ ਵੀ ਕਰ ਦਿੱਤੀ ਸੀ ਬੀਜੇਪੀ ਦੇ ਉੱਪਰ ਇੱਕਦਮ ਅੱਜ ਬੀਜੇਪੀ ਚ ਸ਼ਾਮਲ ਹੋ ਗਏ ਨੇ ਇਹ ਦੇਖਦੇ ਸੀ ਇਹ ਉਹਨਾਂ ਦਾ ਨਿੱਜੀ ਫੈਸਲਾ ਉਹਨਾਂ ਨੇ ਕਿਉਂ ਲਿੱਤਾ ਇਹ ਬੇਤਰੋਹ ਦਾ ਸਕਦੇ ਆ ਬਾਕੀ ਮੇਰਾ ਕੀ ਲੱਗਿਆ ਕਿ ਕਾਂਗਰਸ ਪਾਰਟੀ ਦਾ ਇੱਕ ਵਰਕਰ ਲੁਧਿਆਣੇ ਦਾ ਪਾਰਲੀਮੈਂਟ ਹਲਕੇ ਦਾ ਉਹਨਾਂ ਦੇ ਨਾਲ ਸੀਗਾ ਔਰ ਕਾਫੀ ਲੰਬੇ ਟਾਈਮ ਤੋਂ ਅਸੀਂ ਉਹਨਾਂ ਦੀ ਇਲੈਕਸ਼ਨ ਦੀ ਪਲੈਨਿੰਗਾਂ ਕਰ ਰਹੇ ਸੀ ਔਰ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਮੀਡੀਆ 'ਚ ਅਸੀਂ ਵਿਜ਼ਿਟ ਕਰ ਰਹੇ ਸੀ ਆਲਮੋਸਟ ਸਾਰੇ ਹਲਕਿਆਂ ਦੀ ਔਰ ਬੜਾ ਅੱਛਾ ਪਲਾਨ ਕਰ ਰਹੇ ਸੀ ਕਿ ਵੀ ਇਲੈਕਸ਼ਨ ਕਿਦਾਂ ਕੰਟੈਸਟ ਕਰਨਾ ਕਿਵੇਂ ਦੇਖਦੇ ਹੋ ਕਿ ਇੱਕ ਇੱਕ ਕੱਟੜ ਪਰਿਵਾਰ ਤੋਂ ਮੰਨੇ ਜਾ ਰਹੇ ਸੀ ਕਾਂਗਰਸੀ ਅਮਰਿੰਦਰ ਮਿੱਤੂ ਕਿ ਬਿਆਨ ਸਿੰਘ ਜੀ ਨੇ ਸ਼ਹਾਦਤ ਦਿੱਤੀ ਸੀ ਪੰਜਾਬ ਦੇ ਲਈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਜ ਨੂੰ ਖੇਡਿਆ ਜਾਏਗਾ ਕਾਂਗਰਸੀਆਂ 'ਚ ਅਮਰਿੰਦਰ ਮਿੱਤੂ ਨੇ ਆਪਣੇ ਦਾਦਾ ਜੀ ਦਾ ਨਾਮ ਰੋਲ ਤੇ ਰੱਖਦਾ ਵੀ ਜੇ ਵਿੱਚ ਦਾ। ਸੰਜੇ ਮੈਂ ਅਹ ਦੇਖੋ ਮਤਲਬ ਆਪਣੇ ਆਪਣੇ ਵਿਚਾਰ ਹੈ ਮਤਲਬ ਇਹਦੇ ਵਿੱਚ ਮੈਂ ਇਹ ਨਹੀਂ ਕਹਿ ਸਕਦਾ ਜੋ ਬਿਆਨ ਸਿੰਘ ਜੀ ਪੰਜਾਬ ਵਾਸੀ ਕਰਗੇ ਉਹ ਭਲਾਇਆ ਨਹੀਂ ਜਾ ਸਕਦਾ ਤੇ ਬਿੱਟੂ ਜੀ ਵੀ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਰਹੇ ਆ ਉਹਨਾਂ ਨੇ ਪੰਜਾਬ ਦੀ ਵੀ ਸੇਵਾ ਕੀਤੀ ਲੁਧਿਆਣਾ ਦੀ ਵੀ ਕੀਤੀ ਹੈ ਇਹ ਫੈਸਲਾ ਉਹਨਾਂ ਨੇ ਕਿਹੜੇ ਹਾਲਾਤਾਂ ਦਿੱਤਾ ਹੈ ਉਹ ਬਿਹਤਰ ਪਤਾ ਸਕਦੇ ਆ ਲੇਕਿਨ ਕਾਂਗਰਸ ਪਾਰਟੀ ਜਿਹੜੀ ਹੈ ਜ਼ਮੀਨ ਤੇ ਵੀ ਮਜ਼ਬੂਤ ਹੈ ਉਹ ਸਾਡਾ ਕੈਡਰ ਵੀ ਮਜ਼ਬੂਤ ਹੈ ਪੂਰੇ ਜੋਰ ਨਾਲ ਇਲੈਕਸ਼ਨ ਲੜਾਂਗੇ ਔਰ ਜਿੱਤਾਂਗੇ ਲੋਕ ਸਭਾ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ ਈਡੀ ਦਾ ਇਸਤੇਮਾਲ ਹੋ ਰਿਹਾ ਹੈ ਪਿੱਛੇ ਕਿ ਦਿੱਲੀ ਤੋਂ ਹੀ ਮੁੱਖ ਮੰਤਰੀ ਈਡੀ ਵੱਲੋਂ ਚੁਕਾਇਆ ਗਿਆ ਲੱਗਦਾ ਕਿ ਰਵਨੀਤ ਸਿੰਘ ਮਿੱਟੂ ਈਡੀ ਦੇ ਦਬਾਅ ਦੇ ਹੇਠੇ ਨਹੀਂ ਨਹੀਂ ਰਵਨੀਤ ਸਿੰਘ ਮਿੱਟੂ ਦਾ ਈਡੀ ਨਾਲ ਕੋਈ ਲੈਣਾ ਦੇਣਾ ਨਹੀਂ ਆ ਔਰ ਇਹ ਤਾਂ ਬੜੀ ਕਲੈਰਟੀ ਹੈ ਹੁਣ ਅਸੀਂ ਅਗਰ ਉਹ ਛੱਡ ਕੇ ਚਲੇ ਗਏ ਤੇ ਅਵੇ ਇਹ ਗੱਲਾਂ ਕਰੀਏ ਉਹਦਾ ਕੋਈ ਫਾਇਦਾ ਨਹੀਂ ਹੈ ਬਟ ਫੈਸਲਾ ਜਿਹੜਾ ਉਹਨਾਂ ਦਾ ਇਹ ਵਾਲਾ ਹੈਗਾ ਇਹ ਸਰਪ੍ਰਾਈਜ਼ਿੰਗ ਹੈ ਮਤਲਬ ਹੈਰਾਨ ਕਰਨ ਵਾਲਾ ਹੈ ਔਰ ਸਾਰੇ ਇੱਕ ਵਾਰੀ ਤਾਂ ਜਿਵੇਂ ਹੁੰਦਾ ਨਾ ਬੰਦੇ ਦੇ ਅੰਦਰੋਂ ਜਾਨ ਹੀ ਨਿਕਲ ਜਾਂਦੀ ਹੈ ਇਹੋ ਜਿਹਾ ਫੈਸਲਾ ਹੈ ਯਕੀਨ ਨਹੀਂ ਆ ਰਿਹਾ ਬਟ ਯਕੀਨ ਕਰ ਹੁਣ ਕਰਨਾ ਪਏਗਾ ਔਰ ਕਾਂਗਰਸ ਪਾਰਟੀ ਜਮੀਨ ਤੇ ਵੀ ਮਜ਼ਬੂਤ ਹੈ ਔਰ ਪੂਰਾ ਇਲੈਕਸ਼ਨ ਲੜਾਂਗੇ ਪੂਰੇ ਜ਼ੋਨ ਨਾਲ ਲੜਾਂਗੇ ਕਈ ਲੋਕ ਕਹਿ ਰਹੇ ਕਿ ਉਹਨਾਂ ਕੋਈ ਸਿੱਟੂ ਦੇ ਜਾਨ ਲਾਲ ਉਹ ਕਾਂਗਰਸ ਕੋਲ ਨਵਾਂ ਚਿਹਰਾ ਕਿਹੜਾ ਲੈ ਕੇ ਆਉਣਗੇ ਕਈ ਮਨੀਸ਼ ਦਿਵਾਲੀ ਤੇ ਕਈ ਅਸਲਾ ਦੇ ਕਈ ਤੁਹਾਡੇ ਤੇ ਲੜਾਂਗੇ ਕਈ ਭਾਰਤੂਸ਼ਲਾ ਦੇ ਕੀ ਲੱਗਦਾ ਹੁਣ ਕੌਣ ਹੋਵੇ ਪਾਰਟੀ ਨੂੰ ਔਰ ਸਾਡੇ ਵਰਕਰ ਸਹਿਬਾਨਾਂ ਨੂੰ ਸਭ ਪਤਾ ਹੈ ਵੀ ਕਿਹੜਾ ਕੈਂਡੀਡੇਟ ਤੇ ਬਿਹਤਰ ਪਰਫਾਰਮ ਕਰ ਸਕਦਾ ਹੈ ਕਿਹੜਾ ਜਿੱਤ ਸਕਦਾ ਜਿਹਨੂੰ ਪਾਰਟੀ ਫੈਸਲਾ ਕਰੇਗੀ ਜਿਹਨੂੰ ਟਿਕਟ ਦੇਗੀ ਸਾਡੀ ਸਾਰੀ ਦੀ ਉਹਦੀ ਸਪੋਰਟ ਕਰੇਗੀ ਔਰ ਲੈਕਚਨ ਲੜਾਂਗੇ ਔਰ ਜਿੱਤਾਂਗੇ ਹਾਲਾਤ ਜਿਹੜੇ ਐ ਕਾਂਗਰਸ ਦੇ ਹੱਕੇ ਚ ਜਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਕਿਵੇਂ ਦੇ ਦੋ ਹੋ ਦੁਬਾਰਾ ਤੋਂ ਸਟੈਂਡ ਕਰਨੀ ਪਾਰਟੀ ਕਿਉਂਕਿ ਐਮਪੀ ਸਾਹਿਬ ਚਲੇ ਗਏ ਨੇ ਨਵਾਂ ਕੈਂਡੀਡੇਟ ਫੇਰ ਤੋਂ ਆਉਣ ਨੂੰ ਸਟੈਂਡ ਕਰਨਾ ਇੰਨਾ ਵੀ ਮੁਸ਼ਕਲ ਹੈ ਮੇਰਾ ਖਿਆਲ ਹੈ ਕਿ ਜਿਹੜਾ ਵੀ ਚਿਹਰਾ ਪਾਰਟੀ ਦੇਗੀ ਸਟੈਬਲਿਸ਼ ਚਿਹਰਾ ਹੋਏਗਾ ਕੋਈ ਨਿਊ ਕਮਰ ਤਾਂ ਹੈ ਨਹੀਂ ਜਿਹਦੇ ਰਾਜਨੀਤੀ ਸਟਾਰਟ ਕਰਨੀ ਹੈ ਜਿਹੜੇ ਵੀ ਲੋਕ ਆਣ ਕੇ ਕੋਈ ਐਮ.ਐਲ.ਏ ਰਿਹਾ ਹੋਏਗਾ ਕੋਈ ਐਮ.ਪੀ ਰਿਹਾ ਆਏਗਾ ਕੌਂਸਲਰ ਰਿਹਾ ਹੋਏਗਾ ਇਹ ਪਰਮਾਤਾਂ ਨੂੰ ਪਤਾ ਹੁਣ ਅਸੀਂ ਤਾਂ ਆਪਣੇ ਮੂੰਹ ਕੋਈ ਗੱਲ ਕਹਿ ਨਹੀਂ ਸਕਦੇ ਲੇਕਿਨ ਪਾਰਟੀ ਦੇ ਫੈਸਲੇ ਆ ਉਹਨਾਂ ਨੂੰ ਜਿਹੜਾ ਵੀ ਲੱਗੇਗਾ ਕੈਪੇਬਲ ਹੈ ਜੇ ਜਿਹਦੇ ਵਿੱਚ ਉਹਨਾਂ ਲੱਗੇਗਾ ਵੀ ਜਿੰਨੀ ਕੈਪੈਸਿਟੀ ਹੈ ਪਾਰਟੀ ਉਹਨ ਟਿਕਟ ਦੇਗੀ ਤੇ ਅਸੀਂ ਉਹਦੇ ਨਾਮ ਖੜਾ ਵਜ਼ਿਰ ਪਹਿਲਾਂ ਤੁਹਾਡੇ ਦਫ਼ਤਰ ਦੇ ਵਿੱਚ ਰਮੇਨ ਵਿੱਚ ਤੋਂ ਆਂਦੇ ਕਿ ਅੱਜ ਸ਼ਾਮਿਲ ਹੋਏ ਉਹਨੂੰ ਲੱਗਦਾ ਕਿ ਤੁਹਾਨੂੰ ਨਹੀਂ ਪਤਾ ਲੱਗਿਆ ਇੱਕ ਵਾਰ ਸ਼ਾਮਿਲ ਹੋ ਵੈਸੇ ਦਿਸ ਇਜ਼ ਮਾਈ ਪਰਸਨਲ ਫੀਲਿੰਗ ਕਿ ਟੂਡੇ ਆਮ ਵੈਰੀ ਮਚ ਹਾਰਟ ਮੈਨੂੰ ਇਸ ਗੱਲ ਦਾ ਬਹੁਤ ਅਜੀਬ ਜਿਹਾ ਲੱਗ ਰਿਹਾ ਕਿਉਂਕਿ ਅਸੀਂ ਪਾਰਟੀ 'ਚ ਕੰਮ ਵੀ ਕੀਤਾ ਲਾਈਕ ਲੰਬੇ ਜੁੜੇ ਹੋਏ ਆ ਇਮੋਸ਼ਨਲੀ ਇਨਵੋਲ ਆ ਉਹਨਾਂ ਦੇ ਜਾਣ ਨਾਲ ਕਿਤੇ ਨਾ ਕਿਤੇ ਦਰਦ ਵੀ ਹੈ ਬਾਕੀ ਠੀਕ ਹੈ ਰਾਜਨੀਤੀ ਹੈ ਹਰ ਬੰਦੇ ਦੇ ਆਪਣੇ ਨੀਜੀ ਫੈਸਲੇ ਆ ਅਸੀਂ ਕਾਂਗਰਸ ਪਾਰਟੀ 'ਚ ਆ ਔਰ ਕਾਂਗਰਸ ਪਾਰਟੀ ਦਾ ਝੰਡਾ ਚੱਕਾਂਗੇ ਔਰ ਪਾਰਟੀ ਲੜਾਈ ਲੜਾਂਗੇ